ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ channel Punjabi. ਐਲੋਨ ਮਸਕ ਦੀ ਕੰਪਨੀ Tesla ਨੇ ਭਾਰਤ ਵਿੱਚ ਭਰਤੀ ਸ਼ੁਰੂ ਕਰ ਦਿੱਤੀ ਹੈ, ਜੋ ਕਿ ਇਸ ਗੱਲ ਦਾ ਸੰਕੇਤ ਹੈ ਕਿ Tesla ਜਲਦ ਹੀ ਭਾਰਤ ਵਿੱਚ ਦਾਖਲ ਹੋ ਸਕਦੀ ਹੈ। ਸਤਾਰਾਂ ਫਰਵਰੀ ਨੂੰ Tesla ਨੇ ਲਿੰਕਡਇਨ ਸੋਸ਼ਲ ਮੀਡੀਆ ਤੇ ਤੇਰਾਂ ਅਹੁਦਿਆਂ ਲਈ ਭਰਤੀ ਦਾ ਐਲਾਨ ਕੀਤਾ। ਇਸ ਵਿੱਚ ਗ੍ਰਾਹਕ ਸੇਵਾ ਅਧਿਕਾਰੀ ਅਤੇ ਬੈਕ ਐਂਡ ਸੰਚਾਲਨ ਨਾਲ ਸੰਬੰਧਿਤ ਤੇਰਾਂ ਅਸਾਮੀਆਂ ਸ਼ਾਮਿਲ ਸਨ। ਗੌਰਤਲਬ ਹੈ ਕਿ Tesla ਦੇ ਸੀਈਓ ਮਸਕ ਨੇ ਪੀਐਮ ਨਰਿੰਦਰ ਮੋਦੀ ਦੇ ਅਮਰੀਕਾ ਦੌਰੇ ਦੌਰਾਨ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ, ਜਿਸ ਤੋਂ ਬਾਅਦ Tesla ਅਤੇ ਭਾਰਤ ਵਿਚਕਾਰ ਕਾਰੋਬਾਰ ਦੀ ਰਾਹ ਕੱਢਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। Tesla ਅਤੇ ਭਾਰਤ ਵਿਚਕਾਰ ਕਈ ਸਾਲਾਂ ਤੋਂ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਹੈ, ਪਰ ਇਹ ਮੁਲਾਕਾਤ ਅਜੇ ਤੱਕ ਕਿਸੇ ਅਹਿਮ ਫੈਸਲੇ ਤੇ ਨਹੀਂ ਪਹੁੰਚ ਸਕੀ ਸੀ। Tesla ਨੇ ਉੱਚ ਦਰਾਮਦ ਡਿਊਟੀ ਕਾਰਨ ਭਾਰਤ ਤੋਂ ਦੂਰੀ ਬਣਾਈ ਰੱਖੀ ਸੀ। ਹਾਲਾਂਕਿ ਭਾਰਤ ਨੇ ਹੁਣ ਚਾਲੀ ਹਜ਼ਾਰ ਡਾਲਰ ਤੋਂ ਵੱਧ ਕੀਮਤ ਵਾਲੀਆਂ ਕਾਰਾਂ ਤੇ ਇੰਪੋਰਟ ਡਿਊਟੀ ਇੱਕ ਸੌ ਅੱਸੀ ਤੋਂ ਘਟਾ ਕੇ ਸੱਤਰ ਕਰ ਦਿੱਤੀ ਹੈ। ਮੀਡੀਆ ਰਿਪੋਰਟਾਂ ਮੁਤਾਬਿਕ Tesla ਭਾਰਤ ਵਿੱਚ ਆਪਣਾ ਪਲਾਂਟ ਲਗਾਉਣ ਦੀ ਤਿਆਰੀ ਕਰ ਰਹੀ ਹੈ। ਕੰਪਨੀ ਜ਼ਮੀਨ ਦੀ ਭਾਲ ਵਿੱਚ ਲੱਗੀ ਹੋਈ ਹੈ। ਕੰਪਨੀ ਆਟੋਮੋਟਿਵ ਹੱਬ ਰਾਜਾਂ ਵਿੱਚ ਪਲਾਂਟ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਮਹਾਰਾਸ਼ਟਰ, ਗੁਜਰਾਤ ਅਤੇ ਤਾਮਿਲਨਾਡੂ ਤੇ ਇਸ ਨੂੰ ਤਰਜੀਹ ਮਿਲਣ ਦੀ ਸੰਭਾਵਨਾ ਹੈ। Tesla ਦੀ ਮੌਜੂਦਾ ਮਾਰਕੀਟ ਕੈਪ ਲਗਭਗ ਇੱਕ ਦਸ਼ਮਲਵ ਬਾਰਾਂ ਟ੍ਰਿਲੀਅਨ ਡਾਲਰ ਹੈ। ਇਸ ਦੀ ਸ਼ੇਅਰ ਕੀਮਤ ਤਿੰਨ ਸੌ ਪਚਵੰਜਾ ਦਸ਼ਮਲਵ ਚੁਰਾਸੀ ਡਾਲਰ ਹੈ। Tesla ਦੇ ਸ਼ੇਅਰਾਂ ਨੇ ਪਿਛਲੇ ਇੱਕ ਸਾਲ ਵਿੱਚ ਤਿਰਾਸੀ ਦਸ਼ਮਲਵ ਪੈਂਹਠ ਪ੍ਰਤੀਸ਼ਤ ਦਾ ਰਿਟਰਨ ਦਿੱਤਾ ਹੈ। ਪਿਛਲੇ ਛੇ ਮਹੀਨਿਆਂ ਵਿੱਚ ਕੰਪਨੀ ਦੇ ਸ਼ੇਅਰ ਉਨਾਹਠ ਦਸ਼ਮਲਵ ਸਤੱਤਰ ਫੀਸਦੀ ਵਧੇ ਹਨ। ਫਿਲਹਾਲ ਅਮਰੀਕੀ ਬਾਜ਼ਾਰ ਵਿੱਚ Tesla ਦੀਆਂ ਛੇ ਇਲੈਕਟ੍ਰਿਕ ਕਾਰਾਂ ਵਿਕ ਰਹੀਆਂ ਹਨ। ਇਹਨਾਂ ਵਿੱਚ Model S, Model three, Model X, Model Y ਅਤੇ ਸਾਈਬਰ ਟਰੱਕ ਸ਼ਾਮਿਲ ਹਨ। ਮਾਡਲ ਥ੍ਰੀ ਇਹਨਾਂ ਵਿੱਚੋਂ ਸਭ ਤੋਂ ਸਸਤੀ ਕਾਰ ਹੈ। ਅਮਰੀਕਾ 'ਚ ਇਸ ਦੀ ਕੀਮਤ ਉਨੱਤੀ ਹਜ਼ਾਰ ਨੱਬੇ ਡਾਲਰ ਯਾਨੀ ਤਕਰੀਬਨ ਛੱਬੀ ਲੱਖ ਹੈ। ਇਹ ਕਾਰ ਇੱਕ ਵਾਰ ਫੁੱਲ ਚਾਰਜ ਹੋਣ ਤੇ ਪੰਜ ਸੌ ਪੈਂਤੀ ਕਿਲੋਮੀਟਰ ਤੱਕ ਚੱਲਦੀ ਹੈ। ਨਵੰਬਰ ਵਿੱਚ ਚੋਣ ਜਿੱਤਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਨਾਮਕ ਇੱਕ ਨਵਾਂ ਵਿਭਾਗ ਬਣਾਉਣ ਦਾ ਐਲਾਨ ਕੀਤਾ ਸੀ, ਜੋ ਸਰਕਾਰ ਨੂੰ ਬਾਹਰੋਂ ਸਲਾਹ ਦੇਵੇਗਾ। ਡੋਨਾਲਡ ਟਰੰਪ ਨੇ ਇਸ ਦੀ ਕਮਾਨ ਐਲੋਨ ਮਸਕ ਅਤੇ ਭਾਰਤੀ ਮੂਲ ਦੇ ਕਾਰੋਬਾਰੀ ਵਿਵੇਕ ਰਾਮਾਸਵਾਮੀ ਨੂੰ ਸੌਂਪੀ ਸੀ, ਜਿਸ ਵਿੱਚੋਂ ਬਾਅਦ ਵਿੱਚ ਰਾਮਾਸਵਾਮੀ ਨੂੰ ਹਟਾ ਦਿੱਤਾ ਗਿਆ ਸੀ। ਗੌਰਤਲਬ ਹੈ ਕਿ ਮਸਕ ਲੰਬੇ ਸਮੇਂ ਤੋਂ ਭਾਰਤ ਵੱਲੋਂ ਇਲੈਕਟ੍ਰਿਕ ਵਹੀਕਲ ਤੇ ਲਗਭਗ ਸੌ ਪਰਸੈਂਟ ਤੇ ਉੱਚ ਆਧਾਰਿਤ ਟੈਰਿਫ ਦੀ ਆਲੋਚਨਾ ਕਰਦੇ ਆ ਰਹੇ ਨੇ ਅਤੇ ਉਹਨਾਂ ਦੀ ਕੰਪਨੀ ਨੇ ਵਾਰ-ਵਾਰ ਇਸ ਆਯਾਤ ਟੈਰਿਫ ਤੇ ਢਿੱਲ ਲਗਾਉਣ ਦੀ ਲੌਬਿੰਗ ਕੀਤੀ ਹੈ। ਹਾਲਾਂਕਿ ਇਸ ਕਦਮ ਨੂੰ ਸਥਾਨਕ ਕਾਰ ਨਿਰਮਾਤਾਵਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜੋ ਸੋਚਦੇ ਹਨ ਕਿ Tesla ਦੀ ਐਂਟਰੀ ਨੂੰ ਉਹਨਾਂ ਦੀਆਂ ਇਲੈਕਟ੍ਰਿਕ ਵਹੀਕਲ ਯੋਜਨਾਵਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ channel punjabi. ਸਤਿ ਸ਼੍ਰੀ ਅਕਾਲ।